ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਸਾਰੇ ਪਾਰਟੀ ਵੀਅਰ ਸੂਟ ਰਹਿਣਗੇ ਜੀ, ਬਹੁਤ ਹੀ ਜ਼ਿਆਦਾ ਸੋਹਣੇ ਹੈ ਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਪ੍ਰਿੰਟ ਹੈ, ਕਲਰ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਸਾਰੇ ਸੂਟ ਖੀਨ ਖਾਬ ਬਰੋਕਟ ਦੇ ਆਉਣਗੇ ਜੀ, ਸੌਫਟ ਵਾਲੀ ਬਰੋਕਟ ਹੈ ਜੀ, ਨਾਲ ਨੈਚੁਰਲ ਕਰੇਪ ਦੀ ਬਾਟਮ ਆਊਗੀ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ ਇਹਨਾਂ ਸੂਟਾਂ ਦਾ। ਸਾਰੇ ਸੂਟਾਂ ਦੇ ਉੱਪਰ ਸ਼ਿਪਿੰਗ ਫ੍ਰੀ ਰਹੂਗੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number ਤੇ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਜੇ ਕਿਸੇ ਵੀ ਭੈਣ ਨੇ ਇਹਨਾਂ ਦੇ ਨਾਲ ਦੁਪੱਟੇ ਰੈਡੀ ਕਰਵਾਉਣੇ ਆ ਤਾਂ ਤੁਸੀਂ ਸਾਡੇ ਤੋਂ ਦੁਪੱਟੇ ਵੀ ਰੈਡੀ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਦੁਪੱਟਾ ਤੁਹਾਨੂੰ ਮਿਲ ਜੂਗਾ ਜੀ। ਕੋਈ ਵੀ ਦੁਪੱਟਾ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਚਨੂਨ ਦਾ, ਸ਼ਫੂਨ ਦਾ, ਪਿਓਰ ਦਾ, ਔਰਗੈਂਜ਼ਾ ਦਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦੁਪੱਟਾ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਜੇ ਤੁਸੀਂ ਦੁਪੱਟਿਆਂ ਦੇ ਉੱਪਰ ਲੈਸ ਵਗੈਰਾ, ਫਿਨਿਸ਼ਿੰਗ ਵਗੈਰਾ ਕਰਵਾ ਕੇ ਸੂਟ ਲੈਣਾ ਤਾਂ ਆਪਾਂ ਤੁਹਾਨੂੰ ਉਵੇਂ ਵੀ ਰੈਡੀ ਕਰਕੇ ਦੇ ਦਾਂਗੇ ਜੀ। ਜੇ ਕਿਸੇ ਵੀ ਭੈਣ ਨੇ ਬਾਟਮ ਤੇ ਵਰਕ ਕਰਵਾਉਣਾ ਹੈ ਤਾਂ ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਤੁਹਾਨੂੰ ਮਿਲ ਜੂਗਾ ਜੀ। Hand work, machine work, paint work, ਕੋਈ ਵੀ ਵਰਕ ਤੁਸੀਂ ਆਪਣੇ ਤੋਂ ਕਰਵਾ ਸਕਦੇ ਹੋ ਜੀ। ਆਪਣੇ ਕੋਲੇ ਸਾਰੇ ਵਰਕ ਆਪਾਂ ਕਰਵਾ ਕੇ ਦਿੰਦੇ ਹਾਂ ਜੀ ਖੁਦ। ਆਪਣੇ ਕੋਲੇ ਤੁਹਾਨੂੰ ਹੈਂਡ ਵਰਕ ਦੇ ਸੂਟ ਵੀ ਰੈਡੀ ਮਿਲ ਜਾਣਗੇ ਜੀ। ਜੇ ਕਿਸੇ ਵੀ ਭੈਣ ਨੇ ਰੈਡੀ ਕਰਵਾਉਣੇ ਆ ਤਾਂ ਔਨ ਆਰਡਰ ਤੁਸੀਂ ਆਪਣੇ ਪਸੰਦ ਦਾ ਡਿਜ਼ਾਈਨ ਭੇਜ ਕੇ ਤੁਸੀਂ ਸਾਨੂੰ ਆਪਦੀ ਬੁਕਿੰਗ ਕਰਵਾ ਸਕਦੇ ਹੋ। ਜੇ ਕੋਈ ਤੁਸੀਂ ਸਾਡੇ ਤੋਂ ਡਿਜ਼ਾਈਨ ਮੰਗਵਾਉਣੇ ਆ ਤਾਂ ਤੁਸੀਂ ਸਾਡੇ ਤੋਂ ਡਿਜ਼ਾਈਨ ਵੀ ਮੰਗਵਾ ਕੇ ਉਹਨਾਂ 'ਚੋਂ ਵੀ ਪਸੰਦ ਕਰ ਸਕਦੇ ਹੋ। ਜੇ ਤੁਸੀਂ ਕੋਈ ਆਪਦੀ ਪਸੰਦ ਦਾ ਡਿਜ਼ਾਈਨ ਭੇਜ ਕੇ ਸੂਟ ਰੈਡੀ ਕਰਵਾਉਣਾ ਤਾਂ ਉਹ ਵੀ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ ਜੀ। ਆਪਾਂ ਬਹੁਤ ਹੀ ਰੀਜ਼ਨੇਬਲ ਪ੍ਰਾਈਜ਼ ਤੇ ਤੁਹਾਡੀ ਪਸੰਦ ਦੇ ਸੂਟ ਰੈਡੀ ਕਰਕੇ ਦੇਵਾਂਗੇ ਜੀ। ਹੈਂਡ ਵਰਕ ਦੇ, ਮਸ਼ੀਨ ਵਰਕ ਦੇ, ਕਿਸੇ ਵੀ ਤਰ੍ਹਾਂ ਦਾ ਤੁਸੀਂ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਸਾਡੇ ਚੈਨਲ ਤੇ ਜਾ ਕੇ ਤੁਸੀਂ ਸਾਡੀਆਂ ਵੀਡੀਓ ਦੇਖ ਸਕਦੇ ਹੋ ਹੈਂਡ ਵਰਕ ਦੀਆਂ, ਮਸ਼ੀਨ ਵਰਕ ਦੀਆਂ, ਤੇ ਆਪਣੇ ਵਰਕ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਆਪਾਂ ਜਿਵੇਂ ਦਾ ਤੁਸੀਂ ਸਟੱਫ ਕਹੋਗੇ, ਸੇਮ ਸਟੱਫ ਹੋਊਗਾ ਜੀ, ਸੇਮ ਤੁਹਾਡਾ ਵਰਕ ਹੋਊਗਾ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਚ ਤੁਹਾਨੂੰ ਕਰਕੇ ਦੇਵਾਂਗੇ ਜੀ। ਤੇ ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ। ਇਹ ਵਾਲੇ ਸੂਟ ਸਾਰੇ ਪਿਓਰ ਬਰੋਕਟ ਖੀਨ ਖਾਬ ਦੇ ਆਉਣਗੇ ਜੀ, ਨਾਲ ਨੈਚੁਰਲ ਕਰੇਪ ਦੀ ਬਾਟਮ ਆਊਗੀ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ। ਓਨਲੀ 1750 ਰੁਪਏ ਇਹਨਾਂ ਸੂਟਾਂ ਦਾ ਪ੍ਰਾਈਸ ਹੈ। ਕੋਈ ਵੀ ਸੂਟ ਤੁਸੀਂ ਆਰਡਰ ਕਰ ਸਕਦੇ ਹੋ, ਸ਼ਿਪਿੰਗ ਫ੍ਰੀ ਰਹੂਗੀ ਜੀ। ਆਪਣੇ WhatsApp number ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ।
ਤੇ ਜੇ ਕਿਸੇ ਵੀ ਭੈਣ ਨੇ ਇਹਨਾਂ ਦੇ ਉੱਪਰ ਵਰਕ ਕਰਵਾਉਣਾ ਤਾਂ ਜਾਂ ਕੋਈ ਤੁਸੀਂ ਦੁਪੱਟਾ ਰੈਡੀ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਉਹ ਵੀ ਕਰਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਘੰਟੀ ਵਾਲੇ ਬਟਨ ਨੂੰ ਜ਼ਰੂਰ ਔਨ ਕਰ ਲਿਆ ਕਰੋ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿਹੜਾ ਸੂਟ ਤੁਹਾਨੂੰ ਸਭ ਤੋਂ ਜ਼ਿਆਦਾ ਸੋਹਣਾ ਲੱਗਿਆ, ਕਿਵੇਂ ਦੀ ਸਾਡੀ ਕਲੈਕਸ਼ਨ ਲੱਗਦੀ ਹੈ, ਕਿਵੇਂ ਦੇ ਸੂਟ ਤੁਹਾਨੂੰ ਸਾਡੇ ਪਸੰਦ ਆਉਂਦੇ ਆ। ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਸਾਨੂੰ ਕਿੱਥੋਂ ਦੇਖ ਰਹੇ ਹੋ, ਕਿੱਥੋਂ ਤੁਸੀਂ ਸਾਡੀਆਂ ਵੀਡੀਓ ਨੂੰ ਦੇਖ ਰਹੇ ਹੋ ਜੀ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਹੁਤ ਹੀ ਟਰੈਂਡਿੰਗ ਫੈਬਰਿਕ ਹੈ ਜੀ ਇਹ, ਅੱਜ ਦੇ ਟਾਈਮ ਦੇ ਵਿੱਚ ਬਹੁਤ ਟਰੈਂਡ ਦੇ ਵਿੱਚ ਚੱਲ ਰਿਹਾ ਜੀ ਇਹ ਖੀਨ ਖਾਬ, ਬਹੁਤ ਸੌਫਟ ਵਾਲਾ ਫੈਬਰਿਕ ਹੈ। ਵੀਡੀਓ ਐਂਡ ਤੱਕ ਦੇਖਣ ਲਈ।